ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਤੇ ਕੈਂਸਰ ਪੀੜਤਾ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਖੂਬ ਚਰਚਾਵਾਂ ਬਟੋਰ ਰਹੀ ਹੈ ਆਪਣੀ ਐਕਟਿਵਨੈਸ ਦੇ ਨਾਲ। ਤੁਹਾਨੂੰ ਦੱਸ ਦਿੰਦੇ ਹਾਂ ਕਿ Hina Khan ਦਾ ਜ਼ਿਕਰ ਕਰ ਰਹੇ ਹਾਂ ਇੱਥੇ ਕਿ Hina Khan ਨੇ ਇੱਕ ਪੋਸਟ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ, ਜਿਸ ਤੋਂ ਬਾਅਦ ਫੈਨਸ ਵੀ ਕਾਫੀ ਜ਼ਿਆਦਾ ਨਾਰਾਜ਼ ਵੀ ਨਜ਼ਰ ਆ ਰਹੇ ਨੇ, ਮਾਯੂਸ ਵੀ ਨਜ਼ਰ ਆ ਰਹੇ ਨੇ। ਪਰ ਨਾਲ ਦੀ ਨਾਲ ਉਸ ਪੋਸਟ ਨੂੰ ਅਗਰ ਛੱਡ ਕੇ ਬਾਕੀ ਦਾ ਇੰਸਟਾ ਹੈਂਡਲ ਦੀ ਗੱਲ ਕਰੀਏ ਤਾਂ Hina Khan ਬਹੁਤ ਜ਼ਿਆਦਾ ਸਰਗਰਮ ਨਜ਼ਰ ਆ ਰਹੀ ਹੈ ਸੋਸ਼ਲ ਮੀਡੀਆ ਤੇ। ਗੱਲ ਕਰਾਂਗੇ ਕਿ Hina Khan ਨੇ ਆਖਿਰ ਕਿਹੜੀ ਇਹੋ ਜਿਹੀ ਪੋਸਟ ਸ਼ੇਅਰ ਕੀਤੀ ਜਿਸ ਤੋਂ ਬਾਅਦ ਫੈਨਸ ਇੱਕਦਮ ਜੋ ਨੇ ਨਿਰਾਸ਼ ਹੋ ਗਏ ਨੇ। Hina Khan ਆਪਣੀ ਸਟੋਰੀ ਦੇ ਵਿੱਚ ਲਿਖਦੀ ਹੈ, "Once you realize that anything can happen, sickness, death, loss of job, literally anything in the blink of an eye, you become very humble. Table turns and that's how crazy life can get. Always pray, stay humble and be thankful." So ਪਲਕ ਝਪਕਦੇ ਕੁਝ ਵੀ ਹੋ ਸਕਦਾ। Hina Khan ਨੇ ਇਹ ਜਿਹੜੀ ਸਟੋਰੀ ਆ ਉਹ ਮੈਂਸ਼ਨ ਕੀਤੀ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਫੈਨਸ ਜੋ ਨੇ ਉਹਨਾਂ ਦੇ ਕਾਫੀ ਕਮੈਂਟਸ ਜਿਹੜੇ ਨੇ ਉਹਨਾਂ ਤੱਕ ਪਹੁੰਚੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਨਾਲ ਦੀ ਨਾਲ Hina Khan ਬ੍ਰੈਸਟ ਕੈਂਸਰ ਦੀ ਸ਼ਿਕਾਰ ਹੈ, ਲੇਕਿਨ ਆਪਣੀ ਕੀਮੋਜ਼ ਕਰਾਉਣ ਤੋਂ ਬਾਅਦ ਵੀ ਸੋਸ਼ਲ ਮੀਡੀਆ ਤੇ ਸਰਗਰਮ ਹੈ। ਆਪਣੇ ਫਿਟਨੈਸ ਨੂੰ ਲੈ ਕੇ, ਆਪਣੇ ਵਰਕਆਊਟ ਨੂੰ ਲੈ ਕੇ ਲਗਾਤਾਰ ਜੋ ਹੈ Hina Khan ਦੀਆਂ ਵੀਡੀਓਜ਼ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ Hina Khan ਕਿਸ ਤਰ੍ਹਾਂ ਆਪਣੇ ਫੈਨਸ ਨੂੰ ਜੋ ਹੈ ਐਂਟਰਟੇਨ ਵੀ ਕਰਦੀ ਹੈ, ਪਰ ਨਾਲ ਦੀ ਨਾਲ ਉਹਨਾਂ ਨੂੰ ਮੋਟੀਵੇਟ ਵੀ ਕਰਦੀ ਹੈ। ਖੁਦ ਤਾਂ ਮੋਟੀਵੇਸ਼ਨ ਆਪਣੇ ਅੰਦਰ ਕਿਸ ਤਰ੍ਹਾਂ ਹੀਨਾ ਲੈ ਕੇ ਆਉਂਦੀ ਹੈ, ਇਹ ਤਾਂ ਹੀਨਾ ਨਾਲ ਦੀ ਨਾਲ ਆਪਾਂ ਨੂੰ ਅਪਡੇਟ ਕਰਦੀ ਕਰਦੀ, ਪਰ ਉਹਨਾਂ ਦੇ ਫੈਨਸ ਉਹਨਾਂ ਤੋਂ ਕਿਸ ਤਰ੍ਹਾਂ ਮੋਟੀਵੇਟਿਡ ਰਹਿਣ, ਇਹ ਵੀ ਨਾਲ ਦੀ ਨਾਲ ਹੀਨਾ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ। ਜਿਮ ਤੋਂ ਲਗਾਤਾਰ ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਜੋ ਨੇ ਸਾਹਮਣੇ ਆਉਂਦੀਆਂ ਨੇ। ਪਰ ਨਾਲ ਅਗਰ ਗੱਲ ਕਰੀਏ, ਹੀਨਾ ਬਹੁਤ ਸਾਰੇ ਟ੍ਰਿਪਸ ਵੀ ਲਗਾ ਰਹੀ ਹੈ, ਬਹੁਤ ਘੁੰਮਦੀ ਹੋਈ ਵੀ ਨਜ਼ਰ ਆ ਰਹੀ ਹੈ। ਉਹਨਾਂ ਨੇ ਆਪਣੇ ਟ੍ਰਿਪਸ ਤੋਂ ਵੀ ਬਹੁਤ ਸਾਰੀਆਂ ਤਸਵੀਰਾਂ, ਵੀਡੀਓਜ਼ ਸ਼ੇਅਰ ਕੀਤੀਆਂ ਨੇ, ਬਹੁਤ ਸਾਰੇ ਰੈਂਪ ਵਾਕਸ ਵੀ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਵਾਲ ਜਿਹੜੇ ਨੇ ਉਹ ਵੀ ਝੜ ਗਏ, ਨਿਕਲ ਗਏ, ਉਹਦੀਆਂ ਵੀਡੀਓਜ਼ ਵੀ ਲਗਾਤਾਰ Hina Khan ਨੇ ਸ਼ੇਅਰ ਕੀਤੀਆਂ। ਇੱਕ ਵਾਰ 'ਚ ਤਾਂ ਸਭ ਦੀ ਰੂਹ ਕੰਬ ਗਈ ਜਦੋਂ Hina Khan ਨੇ ਆਪਣੇ ਵਾਲ ਕੱਟਣ ਦੀਆਂ ਵੀਡੀਓਜ਼ ਜੋ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ, ਕਿਉਂਕਿ ਜਦੋਂ ਪਹਿਲੀ ਹੀਨਾ ਨੇ ਵੀਡੀਓ ਸ਼ੇਅਰ ਕੀਤੀ ਸੀ ਉਸ ਦੇ ਵਿੱਚ Hina Khan ਨੇ ਜੋ ਹੈ ਬਹੁਤ ਘੱਟ ਵਾਲ ਜਿਹੜੇ ਨੇ ਉਹ ਕਟਵਾਏ, ਲੇਕਿਨ ਜਦੋਂ ਉਹਨਾਂ ਦੀ ਸੈਕਿੰਡ, ਥਰਡ, ਫੋਰਥ ਵੀਡੀਓ ਸਾਹਮਣੇ ਆਉਂਦੀਆਂ ਨੇ ਉਦੋਂ ਬਹੁਤ ਜ਼ਿਆਦਾ ਕਲੈਰਿਟੀ ਹੋ ਗਈ ਕਿ Hina Khan ਜੋ ਹੈ ਕੈਂਸਰ ਨਾਲ ਜੂਝ ਰਹੀ ਹੈ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਇੰਡਸਟਰੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਬਹੁਤ ਸਾਰੀਆਂ ਫੀਮੇਲ ਐਕਟ੍ਰੈਸਸ ਨੇ ਜਿਹੜੀਆਂ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋਈਆਂ ਨੇ, ਜਿਨ੍ਹਾਂ ਦੀਆਂ ਕੀਮੋਜ਼ ਵੀ ਹੋਈਆਂ ਨੇ, ਲੇਕਿਨ ਰਿਕਵਰ ਵੀ ਕੀਤਾ ਉਹਨਾਂ ਨੇ। ਸਭ ਤੋਂ ਵੱਡੀ ਐਗਜ਼ਾਮਪਲ ਸੋਨਾਲੀ ਬਿੰਦਰੇ ਔਰ ਨਵਜੋਤ ਸਿੰਘ ਸਿੱਧੂ ਦੀ ਵਾਈਫ ਨਵਜੋਤ ਕੌਰ ਸਿੱਧੂ। ਉਹਨਾਂ ਨੇ ਲਗਾਤਾਰ ਕਿੱਦਾਂ ਟਰੀਟਮੈਂਟਸ ਕਰਾਏ ਨੇ, ਕਿੱਦਾਂ ਇਸ ਚੀਜ਼ 'ਚੋਂ ਬਾਹਰ ਆਏ ਨੇ, ਇਹ ਉਹਨਾਂ ਨੇ ਜੋ ਹੈ ਬਹੁਤ ਬਰੀਕੀਆਂ ਦੇ ਨਾਲ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਕਿ ਕੈਂਸਰ ਦੇ ਨਾਲ ਕਿਸ ਤਰ੍ਹਾਂ ਲੜਿਆ ਜਾ ਸਕਦਾ ਹੈ, ਕਿਸ ਤਰ੍ਹਾਂ ਜੋ ਹੈ ਇਸ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ ਬਤੀਤ ਕੀਤੀ ਜਾ ਸਕਦੀ ਹੈ। ਸੋ Hina Khan ਦੀ ਇੱਕ ਪੋਸਟ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਔਰ ਨਾਲ ਦੀ ਨਾਲ ਅਗਰ ਲੇਟੈਸਟ ਗੱਲ ਕਰੀਏ Hina Khan ਦੀ ਤਾਂ ਉਹ ਆਪਣੀ ਮਦਰ ਦੇ ਨਾਲ ਉਹਨਾਂ ਨੇ ਰੀਸੈਂਟਲੀ ਵੀਡੀਓ ਸ਼ੇਅਰ ਕੀਤੀ ਹੈ। ਬਹੁਤ ਜ਼ਿਆਦਾ ਫਨੀ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ Hina Khan ਤੇ ਉਹ ਵੀਡੀਓ ਦੇਖ ਕੇ ਉਹਨਾਂ ਦੇ ਫੈਨਸ ਜੋ ਨੇ ਕਾਫੀ ਖੁਸ਼ ਵੀ ਨੇ ਔਰ ਪੋਜ਼ਿਟਿਵ ਕਮੈਂਟਸ ਵੀ ਨਜ਼ਰ ਆ ਰਹੇ ਨੇ ਉਹਨਾਂ ਦੇ ਕੀਤੇ ਹੋਏ। ਸੋ Hina Khan ਦੇ ਲਈ ਅਸੀਂ ਸਾਰੇ ਜਿਹੜੇ ਦੁਆਵਾਂ ਦਿੰਦੇ ਹਾਂ, ਸਾਰੇ ਪ੍ਰੇਅਰਸ ਕਰਦੇ ਹਾਂ ਕਿ ਹੀਨਾ ਹਮੇਸ਼ਾ ਠੀਕ ਰਹੇ ਜਿੱਥੇ ਵੀ ਹੈ ਤੇ ਇੰਡਸਟਰੀ ਦੇ ਵਿੱਚ ਇਸੇ ਤਰ੍ਹਾਂ ਹੀ ਆਪਣੇ ਫੈਨਸ ਦਾ ਮਨੋਰੰਜਨ ਕਰਦੀ ਰਹੇ।